ਮੈਂ ਜਦੋਂ ਤੱਕ ਐਮਐਲਏ ਮੈਂਬਰ ਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਜਿੱਥੇ ਮੈਂ ਧਰਨੇ ਤੇ ਬੈਠਾ ਰਹੇ ਹਾਂ ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ ਰੋਜ਼ ਬਾਅਦ ਤਮਾਸ਼ਾ ਕਰਦੀ ਸੀ ਰੋਜ਼ ਬਾਅਦ ਤਮਾਸ਼ਾ ਕਰਦੀ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ 'ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹ ਦੂਤਾ ਚੰਗੀ ਹਰਸਿਮਰਤ ਕੌਰ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕਰਨੀ ਨਹੀਂ ਉਹ ਕੀਤੀ ਕੀਤੀ ਆ ਜਿਹਨੇ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋ ਖੰਡ ਨਾ ਕਰੋ ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਿਹੜਾ ਇਸ ਥੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ ਚ ਫੋਟੋ ਖਿਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ ਚ ਪਾ ਦਿੰਦੇ ਹੋ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ ਚ ਕੋਈ ਕਿਸੇ ਚ ਹਿੰਮਤ ਪਈ ਇੱਕ ਦਿਨ ਵੀ ਕਰਨੇ ਤੇ ਬੈਠਣ ਦੀ ਉਹ ਹੜਤਾਲ ਡਗਾਲੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ ਚ ਅੰਦਰ ਤੋਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਕਿ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮੰਨ ਵਰਤੇ ਬਰਾਬਰ ਬੈਠੋ ਭੁਖੜ ਤਾਲ ਦੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ ਚ ਕਿੱਥੇ ਬਹਿ ਸਕਦੇ ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਮੈਂ ਜਦੋਂ ਤੱਕ ਐਮਐਮਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਜੀ ਉਨਾ ਚਿਰ ਮੈਂ ਧਰਨੀ ਤੇ ਬੈਠਾ ਰਿਹਾ ਸਭ ਦਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ ਔਰ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ ਵਿੱਚ ਕੀਤੀ ਪਾਰਲੀਮੈਂਟ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ ਇੱਕ ਵੀ ਵਿੰਟਰ ਸੈਸ਼ਨ ਚ ਇਹਨਾਂ ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹਦੂ ਤਾਂ ਚੰਗੀ ਹਰਸਿਮਰਤ ਕੌਰ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕਰਨੀ ਨਹੀਂ ਉਹ ਕੀਤੀ ਕੀਤੀ ਆ ਜਿਹਨੇ ਉਹ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋ ਪਖੰਡ ਨਾ ਕਰੋ ਅੱਜ ਡੱਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਹੈ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਿਹੜਾ ਇਸ ਠੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ ਚ ਫੋਟੋ ਖਿਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ ਚ ਪਾ ਦਿੰਦੇ ਹੋ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ ਚ ਕੋਈ ਕਿਸੇ ਚ ਹਿੰਮਤ ਪਈ ਇੱਕ ਦਿਨ ਵੀ ਕਰਨੇ ਤੇ ਬੈਠਣ ਦੀ ਓਹ ਹੜਤਾਲ ਡਗਾਲੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਮਾਂ ਸਾਲ ਕਿਸਾਨਾਂ ਦੇ ਹੱਕ ਚ ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਕਿ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਤਾਂ ਬੈਠੋ ਮੰਨ ਵਰਤੇ ਬਰਾਬਰ ਬੈਠੋ ਕੋਖਰਤਾਲ ਦੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ